देखना बोलती थी ਕਿਉਂ ਮੈਂ ਨਾ ਕਰ ਜੜੀ ਗਾਦੀ ਇਹਰਾ ਬਾਗਰ ਨਾ ਬਾਗਰ ਰੋਸ਼ਨੀ ਸਿਮਰ ਸਿਮਰ ਸਾਡਾ ਪੜਾਉਂਦਾ ਕਾ ਪੜਾਵਾ ਬਹਿ ਕੇ ਅਣਾ ਤੇ ਬਹਿ ਕੇ ਜਾਵਾ ਤੇ ਤੂੰ ਇੱਕ ਮਿੰਟ ਨਿਆਣੇ ਚੜ ਲੰਦੇ ਬਹਿ ਕੇ ਹਾਂ ਬਾਕੀ ਅਗੇ ਜੀ ਆਪਾਂ ਇੱਥੇ ਨਹੀਂ ਲਿਜਣਾ ਬੱਸ ਲਾਣਾ ਮੇਰਾ ਕੰਮ ਹੈ ਮੈਂ ਆਪਣੇ ਭਰਾ ਨੂੰ ਚਾਹਤਾ ਜੂ ਆਹ ਕਰਦੀਆਂ ਤੂੰ ਵੀ ਹਾਂ ਤੂੰ ਵੀ ਕਰੋ ਬਾਹਰ ਪੰਜਾਬ ਤੋਂ ਬਾਹਰ ਦੇਖੋ ਜਾ ਦੁਨੀਆ ਦੀਆਂ ਪਤਾ ਲਾਉਂ ਜੂ ਆਹ ਐਵੀਂ ਟੁੱਟ ਕੇ ਸਹੀ